ਸਾਡੇ ਯੂਥ ਵਿੰਗ ਦੇ ਆਗੂ, ਮਾਲਵਾ ਜ਼ੋਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਗਗਨ ਹੋਣਾਂ ਨੇ ਮਿਸਲ ਸਤਲੁਜ ਬਾਬਤ ਸੰਖੇਪ ਚ ਜਾਣਕਾਰੀ ਦਿੱਤੀ ਆ। ਤੁਸੀਂ ਸਾਰੇ ਇਸ ਹਲਕੇ ਦੇ ਪਹਿਲੀ ਵਾਰੀ ਆਪਾਂ ਰੂਬਰੂ ਹੋ ਰਹੇ ਆ, ਤਾਂ ਮੈਂ ਥੋੜਾ ਮਿਸਲ ਸਤਲੁਜ ਬਾਬਤ ਥੋੜਾ ਜਿਹਾ ਵਿਸਥਾਰ ਚ ਹੋਰ ਜਾਣਾ ਚਾਹਾਂਗਾ। ਪਹਿਲਾਂ ਤਾਂ ਨਾਮ ਦੀ ਗੱਲ ਆ ਜਾਂਦੀ ਆ। ਅਕਸਰ ਜਦੋਂ ਆਪਾਂ ਇਹ ਨਾਮ ਲੈਂਦੇ ਆ ਮਿਸਲ ਸਤਲੁਜ, ਤਾਂ ਇੱਕ ਤਾਂ ਆਪਣੇ ਬੰਦਿਆਂ ਨੂੰ, ਕਿਉਂਕਿ ਆਪਾਂ ਇਤਿਹਾਸ ਚੋਂ ਟੁੱਟ ਗਏ ਆ, ਸਾਡੇ ਆਗੂਆਂ ਨੇ ਸਾਨੂੰ ਇਤਿਹਾਸ ਨਾਲ ਅਗਾਂਹ ਬੱਚਿਆਂ ਨੂੰ ਜੋੜਿਆ ਨਹੀਂ, ਤਾਂ ਉਹਨਾਂ ਨੂੰ ਸਮਝ ਨਹੀਂ ਪੈਂਦੀ ਵੀ ਮਿਸਲ, ਕੋਈ ਉਹਨੂੰ ਮਿਸ਼ਨ ਕਹਿ ਪੈਂਦਾ। ਤਾਂ ਮਿਸਲ ਬਾਬਤ ਇਹ ਆ ਕਿ ਜਦੋਂ ਅਠਾਰ੍ਹਵੀਂ ਸਦੀ ਦੇ ਵਿੱਚ ਸਿੱਖ ਇਕੱਠੇ ਹੋਏ, ਜਥਿਆਂ ਦੇ ਰੂਪ ਵਿੱਚ ਇਕੱਠੇ ਹੋਏ, ਤਾਂ ਉਸ ਤੋਂ ਜਿਹੜੀ ਅਗਲੀ ਉਹਨਾਂ ਨੇ ਜਥੇਬੰਦਕ ਢਾਂਚੇ ਉਸਾਰੇ, ਉਹਨਾਂ ਨੂੰ ਮਿਸਲ ਕਿਹਾ ਗਿਆ। ਮਿਸਲ ਦਾ ਮਤਲਬ ਇਕੱਠ। ਤੇ ਜਦੋਂ ਆਪਾਂ ਵੀ ਜਥੇਬੰਦੀ ਬਾਬਤ ਚੱਲ ਰਹੇ ਸੀ, ਤਾਂ ਮਨ ਦੇ ਵਿੱਚ ਸੀ ਵੀ ਆਪਾਂ ਉਹਦਾ ਨਾਂ ਆਪਣੇ ਇਤਿਹਾਸ ਤੋਂ ਲਈਏ, ਇਸ ਕਰਕੇ ਮਿਸਲ ਸ਼ਬਦ ਵਰਤਿਆ ਗਿਆ। ਦੂਸਰਾ ਸ਼ਬਦ ਸਤਲੁਜ ਆ ਜਾਂਦਾ ਹੈ, ਤਾਂ ਸਤਲੁਜ ਦੀ ਬੜੀ ਮਹੱਤਤਾ ਸਾਡੇ ਇਤਿਹਾਸ ਦੇ ਵਿੱਚ। ਇਹ ਇੱਕ ਵਾਹਦ ਦਰਿਆ ਸਤਲੁਜ ਜਿਹੜਾ ਸਾਰੇ ਪੰਜਾਬ ਨੂੰ ਜੋੜਦਾ ਹੈ, ਜਿਹੜਾ ਉਹ ਉੱਪਰੋਂ ਪਹਾੜਾਂ ਤੋਂ ਸ਼ੁਰੂ ਹੋ ਕੇ ਜਿਹੜਾ ਇਹਦਾ ਪੁਰਾਣਾ ਵਹਿਣ ਆ, ਉਹ ਦੋਨੇ ਪੰਜਾਬਾਂ ਵਿੱਚ ਦੀ ਹੋ ਕੇ ਸਾਂਝਾ ਹੋ ਕੇ ਲੰਘਦਾ। ਤੇ ਉਸ ਤੋਂ ਵੀ ਵੱਡੀ ਮਹੱਤਤਾ ਸਾਡੇ ਵਾਸਤੇ, ਸਿੱਖਾਂ ਵਾਸਤੇ ਇਹ ਹੈ ਕਿ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਆ, ਅਨੰਦਪੁਰ ਸਾਹਿਬ ਜਦੋਂ ਅੰਮ੍ਰਿਤ ਸਾਜਿਆ, ਤਾਂ ਉਦੋਂ ਇਸੇ ਸਤਲੁਜ ਦੇ ਕਿਸੇ ਛਰ੍ਹੇ ਚੋਂ, ਕਿਸੇ ਟ੍ਰਿਬਿਊਟਰੀ ਚੋਂ ਜਲ ਲੈ ਕੇ ਉਹ ਜਿਹੜਾ ਅੰਮ੍ਰਿਤ ਦਾ ਸੰਚਾਰ ਹੋਇਆ। ਸੋ ਇਹ ਮਿਸਲ ਸਤਲੁਜ ਤਾਂ ਹੈ ਕਿਉਂਕਿ ਅਸੀਂ ਪੰਜਾਬ ਦੀ ਗੱਲ ਕਰਨੀ ਆ ਤੇ ਸਾਡੇ ਪੰਥ ਦੀ ਗੱਲ ਕਰਨੀ ਆ। ਉਸ ਤੋਂ ਅੱਗੇ ਜਿਵੇਂ ਸਾਡੇ ਨੌਜਵਾਨ ਵੀਰ ਗਗਨ ਹੋਣਾਂ ਨੇ ਦੱਸਿਆ ਵੀ ਆਪਾਂ ਸੰਘਰਸ਼ਾਂ 'ਚ ਰਹੇ ਹਾਂ, ਸੰਘਰਸ਼ ਲੜੇ, ਗੁਰੂ ਸਾਹਿਬ ਦੀ ਬੜੀ ਮਿਹਰ ਰਹੀ, ਉਹਦੇ ਨਾਲ ਜਿੱਤਾਂ ਪ੍ਰਾਪਤ ਹੋਈਆਂ। ਇਹਦੇ ਵਿੱਚ ਜਿਹੜਾ ਵੱਡਾ ਸੰਘਰਸ਼ ਮਿਸਲ ਸਤਲੁਜ ਦੇ ਲੇਖੇ ਪਿਆ, ਗੁਰੂ ਸਾਹਿਬ ਨੇ ਪਾਇਆ, ਉਹ ਮੁੱਦਕੀ ਮੋਰਚੇ ਦਾ ਨਹਿਰਾਂ ਨੂੰ ਕੰਕਰੀਟ ਕਰਨ ਦਾ ਜਿਹੜਾ ਸੀਗਾ। ਉਹ ਜਦੋਂ ਨਹਿਰਾਂ ਦਾ ਕੰਕਰੀਟ ਦਾ ਮਸਲਾ ਇਹ ਸੀ ਵੀ ਸਰਕਾਰ ਦਾ ਪੈਂਤੜਾ ਇਹ ਸੀ ਵੀ ਜਿਹੜੀ ਰਾਜਸਥਾਨ ਫੀਡਰ ਆ, ਜੋ ਉਹਦੀ ਡੂੰਘਾਈ 'ਚ ਉੱਤੋਂ ਤੋਂ ਲੱਗਦਾ ਸੀ ਵੀ ਕੰਕਰੀਟ ਕਰਕੇ ਧਰਤੀ 'ਚੋਂ ਪਾਣੀ ਜਿਹੜਾ ਸਿਮਦਾ ਉਹ ਰੁਕ ਜਾਣਾ, ਪਰ ਡੂੰਘਾਈ 'ਚ ਇਹ ਸੀ ਵੀ ਰਾਜਸਥਾਨ ਫੀਡਰ ਨੂੰ ਕੰਕਰੀਟ ਕਰਕੇ ਪੰਜ ਹਜ਼ਾਰ ਕਿਊਸਿਕ ਦੀ ਕਪੈਸਿਟੀ ਹੋਰ ਵਧਾ ਕੇ ਰਾਜਸਥਾਨ ਨੂੰ ਪੰਜਾਬ ਦਾ ਪਾਣੀ ਦੇਣਾ ਸੀ, ਪੰਜਾਬ ਦਾ ਪਾਣੀ ਲੁੱਟ ਕੇ ਬਾਹਰ ਲਿਜਾਣਾ ਸੀ। ਉਹ ਮੋਰਚੇ ਤੇ ਜਦੋਂ ਅਸੀਂ ਫੈਸਲਾ ਲਿਆ, ਮੋਰਚਾ ਲੜਿਆ, ਤਾਂ ਆਪਾਂ ਮੁੱਖ ਜਿਹੜੀ ਉਹਦਾ ਟੀਚਾ ਇਹ ਸੀ ਵੀ ਆਪਾਂ ਪੰਜ ਹਜ਼ਾਰ ਜਿਹੜਾ ਕਿਊ ਆਪਣਾ ਕਿਊਸਿਕ ਪਾਣੀ ਹੋਰ ਬਾਹਰ ਨਹੀਂ ਜਾਣ ਦੇਣਾ। ਤਾਂ ਮੋਰਚੇ ਦੌਰਾਨ ਸਾਰੇ ਇਲਾਕੇ ਦੀ ਜਿੰਨਾ ਨਹਿਰ ਦੇ ਨਾਲ ਪੈਂਦਾ, ਇੱਥੋਂ ਗਿੱਦੜਬਾਹੇ ਤੱਕ ਦੀ ਸੰਗਤ ਉੱਥੇ ਪਹੁੰਚਦੀ ਰਹੀ। ਉੱਥੇ ਇੱਕ ਗੱਲ ਹੋਰ ਸਾਹਮਣੇ ਆਈ ਕਿ ਜਿਹੜਾ ਚੜ੍ਹਦੇ ਪਾਸੇ ਦੇ ਪਿੰਡ ਆ, ਉਹਨਾਂ ਨੂੰ ਲਿਫਟ ਪੰਪਾਂ ਰਾਹੀਂ ਸਰਹੰਦ ਫੀਡਰ ਚੋਂ ਪਾਣੀ ਮਿਲਦਾ। ਤੁਹਾਡੇ ਚੋਂ ਬਹੁਤਿਆਂ ਨੂੰ ਸ਼ਾਇਦ ਪਤਾ ਹੋਊਗਾ। ਇਹ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਜਿਹੜੀ ਮਾਲਵਾ ਨਹਿਰ ਅੱਜ ਸਰਕਾਰ ਲੱਗੀ ਆ, ਮਤਲਬ ਉਹ ਤੇ ਪ੍ਰਚਾਰ ਕਰ ਰਹੇ ਅਸੀਂ ਬਣਾਏ, ਉਹ ਮਾਲਵਾ ਨਹਿਰ ਕੀ ਆ, ਕਿਵੇਂ ਬਣੀ। ਉੱਥੇ ਅਸੀਂ ਮੰਗ ਇਹ ਰੱਖੀ ਕਿ ਕੁਛ ਨੂੰ ਤਾਂ ਪਾਣੀ ਮਿਲ ਰਿਹਾ ਸਰਹੰਦ ਫੀਡਰ ਚੋਂ ਉੱਪਰ ਦੀ ਲਿਫਟ ਕਰਕੇ, ਪਰ ਬਹੁਤ ਏਰੀਏ ਨੂੰ ਪਾਣੀ ਨਹੀਂ ਮਿਲ ਰਿਹਾ। ਬਹੁਤ ਅਰਜ਼ੀਆਂ ਲੱਗੀਆਂ ਪਈਆਂ, ਸਰਕਾਰ ਨੇ ਬੰਦ ਕਰਤਾ ਵੀ ਹੋਰ ਮੋਘੇ ਪਾਸ ਨਹੀਂ ਹੋਣਗੇ। ਤਾਂ ਉਦੋਂ ਆਪਾਂ ਇਹ ਮੰਗ ਰੱਖੀ ਸੀ ਕਿ ਰਾਜਸਥਾਨ ਨੂੰ ਤੁਸੀਂ ਪਾਣੀ ਦੇਣ ਨੂੰ ਫਿਰਦੇ ਆ, ਉਹਦੀ ਬਜਾਏ ਰਾਜਸਥਾਨ ਫੀਡਰ ਦੇ ਵਿੱਚ ਵੱਧ ਪਾਣੀ ਛੱਡ ਲਓ, ਪਿੱਛੋਂ ਵੱਧ ਪਾਣੀ ਛੱਡ ਕੇ ਉਹ ਪਾਣੀ ਲਿਫਟ ਪੰਪ ਦੇ ਕੇ ਹੋਰ ਚੜ੍ਹਦੇ ਪਾਸੇ ਦੇ ਇਲਾਕੇ ਨੂੰ ਦੇ ਦਿਓ। ਉਸ ਮੰਗ ਦੇ ਵਿੱਚੋਂ ਇਹਨਾਂ ਨੇ ਉਹ ਗੱਲ ਮੰਨੀ ਨਹੀਂ ਜਿਹੜੀ ਆਪਾਂ ਜ਼ੋਰ ਦੇ ਰਹੇ ਸੀ ਵੀ ਪਾਣੀ, ਕਿਉਂਕਿ ਹਰੀਕਿਆਂ ਦੇ ਗੇਟ ਸਾਢੇ ਅਠਾਰਾਂ ਹਜ਼ਾਰ ਕਿਊਸਿਕ ਦੇ ਆ, ਪਾਣੀ ਉਹ 'ਚ ਸਾਢੇ ਤੇਰਾਂ ਹਜ਼ਾਰ ਵਗਦਾ, ਪਾਣੀ ਛੱਡਿਆ ਜਾ ਸਕਦਾ। ਇਹਨਾਂ ਨੇ ਫਿਰ ਸਰਕਾਰਾਂ ਦਾ ਜਿਵੇਂ ਹੁੰਦਾ, ਉਹ ਆਂਦੇ ਜੀ ਅਸੀਂ ਨਹਿਰ ਬਣਾਉਣੀ ਆ, ਤੇ ਮਤਲਬ ਮਾਲਵਾ ਨਹਿਰ ਦੀ ਜਿਹੜੀ ਕਹਾਣੀ ਆ, ਇਹ ਸਮਝ ਲਓ ਵੀ ਰਾਜਸਥਾਨ ਨੂੰ ਜਿਹੜਾ ਲੁੱਟਿਆ ਜਾਣਾ ਸੀ ਪਾਣੀ, ਉਹ ਬਚ ਗਿਆ, ਤਾਂ ਉਹ ਆਪਾਂ ਨੂੰ ਹੁਣ ਇਹ ਦੇਣ ਲੱਗੇ ਆ। ਵੈਸੇ ਅਸੀਂ ਮੰਗ ਇਹੀ ਕਰਦੇ ਹਾਂ ਵੀ ਰਾਜਸਥਾਨ ਫੀਡਰ 'ਚ ਵੱਧ ਪਾਣੀ ਛੱਡ ਕੇ ਪਾਣੀ ਦੇ ਦਿਓ। ਇਸ ਤੋਂ ਅਗਲੀ ਜਿਹੜੀ ਗੱਲ ਆ, ਕਿਉਂਕਿ ਆਪਣੇ ਮਨਾਂ 'ਚ ਇੱਕ ਗੱਲ ਪਿਛਲੇ ਸਮੇਂ 'ਚ ਘਰ ਕਰੀ ਆ ਵੀ ਜਿਹੜੇ ਸਟਰਗਲ ਕਰਦੀਆਂ ਧਿਰਾਂ, ਜਿਵੇਂ ਆਪਾਂ ਮਿਸਲ ਸਤਲੁਜ ਸਟਰਗਲ ਕਰ ਰਹੀ ਸੀ, ਤਾਂ ਸਟਰਗਲ ਤੋਂ ਇਹ ਸਿਆਸਤ ਵੱਲ ਪਾਸੇ ਕਿਉਂ ਆਏ ਆ?
ਆਪਣੇ ਮਨਾਂ 'ਚ ਇੱਕ ਗੱਲ ਤਕਰੀਬਨ ਹੁੰਦੀ ਆ ਵੀ ਇਹ ਸਟਰਗਲ ਵਾਲੀ ਧਿਰ ਸੀ, ਇਹ ਇਹ ਇਸ ਪਾਸੇ ਨੂੰ ਸਿਆਸਤ ਨੂੰ ਕਿਉਂ ਤੁਰੇ ਆ? ਤਾਂ ਭਰਾਓ, ਇੱਕ ਗੱਲ ਸਾਡੇ ਨਾਲੋਂ ਵੀ, ਮੇਰੇ ਨਾਲੋਂ ਵੀ ਪਹਿਲਾਂ ਤੁਹਾਨੂੰ ਪਤਾ ਹੈ, ਤੁਹਾਡੀ ਸਮਝ ਆ ਕਿ ਜਿਹੜੀ ਪੰਜਾਬ ਦੀ ਸਿਆਸਤ ਉਹ ਸਹੀ ਨਹੀਂ ਚੱਲ ਰਹੀ। ਇਹ ਗੱਲ ਅੱਜ ਮੇਰੇ ਕਹਿਣ ਦੀ ਨਹੀਂ ਗੀ, ਤੇ ਖਾਸ ਕਰ ਗਿੱਦੜਵਾਹੇ ਵਾਲੇ ਹਲਕੇ ਵਾਲਿਆਂ ਨੇ ਇਹ ਜਦੋਂ ਇੱਥੇ ਕਾਂਗਰਸ ਦੀ ਬੇਅੰਤ ਸਿੰਘ ਦੀ ਸਰਕਾਰ ਸੀ ਤੇ ਬਹੁਤ ਵੱਡਾ ਜ਼ੁਲਮ ਹੋ ਰਿਹਾ ਸੀ, ਉਦੋਂ ਹੀ ਇਹ ਗੱਲ ਸਮਝ ਲਈ ਸੀ ਤੇ ਇਹਨਾਂ ਨੇ ਉਦੋਂ ਵੀ ਬਦਲ ਕੇ ਇੱਕ ਵਾਰ ਮਨਪ੍ਰੀਤ ਸਿੰਘ ਬਾਦਲ ਨੂੰ ਜਿਤਾਤਾ ਸੀ ਵੀ ਸਿਆਸਤ ਸਹੀ ਨਹੀਂ ਚੱਲ ਰਹੀ। ਹਾਲਾਂਕਿ ਗਾਂਹ ਮਨਪ੍ਰੀਤ ਸਿੰਘ ਬਾਦਲ ਨੇ ਜੋ ਕੁਝ ਕਰਿਆ ਉਹ ਉਹਦੀ ਜ਼ਿੰਮੇਵਾਰੀ ਸੀ, ਉਹ ਉਹਨੇ ਉਹ 'ਤੇ ਖਰਾ ਨਹੀਂ ਉਤਰਿਆ। ਅਸੀਂ ਜਿਹੜਾ ਨਾਅਰਾ ਦਿੰਨੇ ਆ ਵੀ ਪੰਜਾਬ ਦੀ ਸਿਆਸਤ ਨੂੰ ਮੁੜ ਸੁਰਜੀਤ ਕਰਨਾ ਪੈਣਾ, ਇਹ ਨਾਅਰਾ ਸਾਡਾ ਨਹੀਂ ਗਾ, ਇਹ ਪੰਜਾਬ ਦਾ ਨਾਅਰਾ। ਤੁਸੀਂ ਦੇਖੋ, ਜਦੋਂ ਮਨਪ੍ਰੀਤ ਸਿੰਘ ਬਾਦਲ ਨੇ ਪੀਪੀਪੀ ਲੈ ਕੇ ਤੁਰਿਆ ਤੇ ਪੰਜਾਬ ਦੇ ਵਿੱਚ ਉਹਨੂੰ ਬਹੁਤ ਵੱਡਾ ਸਮਰਥਨ ਲੋਕਾਂ ਨੇ ਦਿੱਤਾ, ਕਿਉਂਕਿ ਲੋਕਾਂ ਨੂੰ ਪਤਾ ਸੀ ਵੀ ਸਿਆਸਤ ਸਹੀ ਨਹੀਂ ਚੱਲ ਰਹੀ। ਇਹ ਵੱਖਰੀ ਗੱਲ ਆ ਕਿ ਉਹ ਮਨਪ੍ਰੀਤ ਸਿੰਘ ਬਾਦਲ ਨੂੰ ਜਿਹੜਾ ਐਡਾ ਹੰਗਾਰਾ ਮਿਲਿਆ, ਉਹ ਜਾ ਕੇ ਮੁੜ ਕੇ ਕਦੇ ਕਾਂਗਰਸ ਦੀ ਕੁੱਛੜ ਚੜ੍ਹ ਗਿਆ। ਉਹ ਤੋਂ ਉਹ ਅੰਦਰ ਉਹਦੇ ਪਤਾ ਨਹੀਂ ਕੀ ਸੀ, ਅੰਦਰ ਦੀਆਂ ਕਮਜ਼ੋਰੀਆਂ ਸੀ ਵੀ ਉਹ ਤੋਂ ਖੜਿਆ ਨਹੀਂ ਗਿਆ। ਉਦੋਂ ਬਾਅਦ ਫਿਰ ਜਦੋਂ ਦਿੱਲੀਓਂ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਹੋਣਾਂ ਨੇ ਉੱਥੋਂ ਨਾਅਰਾ ਦਿੱਤਾ, ਅੰਨਾ ਹਜ਼ਾਰੇ ਤੋਂ ਨਾਅਰਾ ਦਿੱਤਾ ਵੀ ਸਿਆਸਤ ਨਹੀਂ ਸਹੀ ਚੱਲ ਰਹੀ, ਉਦੋਂ ਵੀ ਤੁਸੀਂ ਪੰਜਾਬ ਵਾਲਿਆਂ ਨੇ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ ਵੀ ਵਾਕਿਆ ਨੁਕਸ ਆ ਸਿਆਸਤ। ਇਕਬਾਲ ਸਿੰਘ ਰਾਮੇਆਣਾ ਸਾਹਿਬ, ਮੈਨੂੰ ਉਸ ਟਾਈਮ ਮੈਂ ਇਹਨਾਂ ਨੂੰ ਮਿਲਿਆ ਕਿਉਂਕਿ ਅਸੀਂ ਫੂਲਕਾ ਸਾਹਿਬ ਨਾਲ ਹੁੰਦੇ ਸੀ। ਸਾਡਾ ਮਕਸਦ ਇਹ ਹੁੰਦਾ ਸੀ ਵੀ ਜੇ ਫੂਲਕਾ ਸਾਹਿਬ ਵਰਗੇ ਆਗੂ ਅੱਗੇ ਆਉਣ, ਚੰਗੇ ਆਗੂ ਅੱਗੇ ਆਉਣ, ਤਾਂ ਸ਼ਾਇਦ ਪੰਜਾਬ ਦੀ ਸਿਆਸਤ ਦਾ ਕੁਝ ਬਣ ਜਾਏ। ਉਦੋਂ ਇਹ ਵੀ ਸਾਡੇ ਨਾਲ ਲੱਗੇ, ਪਰ ਜਿਵੇਂ ਪਹਿਲਾਂ ਵੀ ਆਪਾਂ ਨੂੰ ਬਜ਼ੁਰਗ ਆਪਾਂ ਨੂੰ ਇੱਕੋ ਗੱਲ ਦੱਸਦੇ ਰਹੇ ਆ, ਭਾਵੇਂ ਦੀ ਉਹਨਾਂ ਨੇ ਉਹਦੇ ਵਾਸਤੇ ਕੋਈ ਵੱਡੇ ਤਰਕ ਨਹੀਂ ਗਿਣੇ। ਉਹਨਾਂ ਨੇ ਕਿਹਾ ਵੀ ਦਿੱਲੀ ਆਪਣੀ ਕਦੇ ਸਕੀ ਨਹੀਂ ਹੋਈ, ਤੇ ਉਹ ਦਿੱਲੀ ਆਪਣੀ ਫੇਰ ਸਕੀ ਨਹੀਂ ਹੋਈ, ਉਹ ਅੱਜ ਵੀ ਸਕੀ ਨਹੀਂ ਹੋਈ, ਉਹ ਉਹ ਉੱਥੇ ਹੀ ਖੜੀ ਆ ਗੱਲ। ਸੋ ਇਸ ਕਰਕੇ ਆਪਾਂ ਫੈਸਲਾ ਲਿਆ ਕਿ ਸਿਆਸਤ ਬਦਲਣ ਦੀ ਲੋੜ ਹੈ, ਪਰ ਸਿਆਸਤ ਜਿਹੜੀ ਬਦਲ ਕੇ ਆਪਾਂ ਨੂੰ ਕੀ ਚਾਹੀਦਾ ਕੀ ਆ।
ਉਹਦੇ ਲਈ ਫਿਰ ਆਪਾਂ ਮਸਲਿਆਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜੀ, ਤੇ ਅਜੇਪਾਲ ਸਿੰਘ ਬਰਾੜ ਹੋਣੀ ਤੁਹਾਨੂੰ ਸਮਝਾਉਣਗੇ ਵੀ ਮਸਲੇ ਕੀ ਆ। ਇੱਕੋ ਗੱਲ ਜੋ ਸਮਝ ਆਈ ਕਿ ਜਿਹੜੀ ਸਿਆਸਤ ਆ ਸਾਡੀ, ਉਹ ਮੁੱਦਿਆਂ ਤੋਂ ਭਟਕ ਚੁੱਕੀ ਆ। ਸਿਆਸਤ ਇਹ ਆ ਵੀ ਲੋਕ ਕੀ ਦੇਖ ਰਹੇ ਆ, ਸੰਗਤ ਕੀ ਦੇਖ ਰਹੀ ਆ, ਉਹਨੂੰ ਇਹ ਤਾਂ ਪਤਾ ਲੱਗ ਜਾਂਦਾ ਇਹ ਮਾੜੇ ਆ। ਉਹ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦੀ ਆ, ਪਰ ਬਦਲ ਕੇ ਜਦੋਂ ਅਗਲੀਆਂ ਸ਼ਖਸੀਅਤਾਂ ਆਉਂਦੀਆਂ ਫਿਰ ਉਹ ਵੀ ਉਹੀ ਕੁਛ ਕਰਦੀਆਂ। ਤਾਂ ਆਪਾਂ ਉਹ ਸਿਆਸਤ ਨੂੰ ਮੁੱਦਿਆਂ ਵੱਲ ਕੇਂਦਰਿਤ ਕਰਨ ਵਾਸਤੇ ਇੱਕ ਟੀਚੇ ਅਤੇ ਮਨੋਰਥ ਦਾ ਖਰੜਾ ਛਾਪਿਆ, ਤੇ ਉਹ ਟੀਚੇ ਅਤੇ ਮਨੋਰਥ ਦੇ ਖਰੜੇ ਨੂੰ ਲੈ ਕੇ ਮਿਸਲ ਸਤਲੁਜ ਵੱਲੋਂ ਆਪਾਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਵੱਖ-ਵੱਖ ਜਗ੍ਹਾ ਮੀਟਿੰਗਾਂ ਕਰ ਰਹੇ ਹਾਂ। ਤੇ ਮੈਂ ਇਕਬਾਲ ਸਿੰਘ ਰਾਮੇਵਾਲਾ ਉਹਨਾਂ ਨੂੰ ਵਧਾਈ ਦਿੰਦਾ ਕਿ ਅਸੀਂ ਤਾਂ ਇਹਨਾਂ ਨੂੰ ਮੀਟਿੰਗ ਦਾ ਕਿਹਾ ਸੀ, ਇਹਨਾਂ ਨੇ ਪੂਰੀ ਇੱਕ ਜਿਵੇਂ ਤੁਹਾਡਾ ਇਕੱਠ ਹੈ ਇੱਥੇ ਇੱਕ ਪੂਰੀ ਰੈਲੀ ਕਰਕੇ ਵਿਖਾਤੀ ਆ। ਸੋ ਮੈਂ ਇਹਦੀ ਰਾਮੇਵਾਣਾ ਸਾਹਿਬ ਨੂੰ ਬਹੁਤ ਵਧਾਈ ਦਿੰਦਾ। ਹੁਣ ਅਸੀਂ ਤੁਹਾਡੇ ਕੋਲੇ ਆਏ ਹਾਂ ਕਿਉਂਕਿ ਗਿੱਦੜਬਾਹੇ ਵਾਲੇ ਅਸੀਂ ਮੰਨਦੇ ਹਾਂ ਵੀ ਸਿਆਸਤ ਦੀ ਵੱਧ ਸਮਝ ਰੱਖਦੇ ਆ, ਕਿਉਂਕਿ ਮੈਂ ਜਿਵੇਂ ਦੱਸਿਆ ਤੁਸੀਂ ਉਦੋਂ ਵੀ ਆਜ਼ਾਦ ਜਿਤਾਇਆ ਜਿਮਨੀ ਚੋਣ ਦੇ ਵਿੱਚ, ਕਾਂਗਰਸ ਨੇ ਪੂਰਾ ਦੱਸਦੇ ਆ ਜ਼ੋਰ ਲਾਇਆ ਹੋਇਆ ਸੀ, ਸੀ ਐਮ ਬੇਅੰਤ ਸਿੰਘ ਇੱਥੇ ਆਪ ਬੈਠਾ ਸੀ, ਸਾਰਾ ਮੰਤਰੀ ਮੰਡਲ ਬੈਠਾ ਸੀ। ਫਿਰ ਹੁਣ ਤੁਸੀਂ ਜਦੋਂ ਸਰਬਜੀਤ ਸਿੰਘ ਖਾਲਸਾ ਇੱਥੋਂ ਲੜੇ, ਉਦੋਂ ਵੀ ਤੁਸੀਂ ਤੁਹਾਡੇ ਹਲਕੇ ਦੀਆਂ ਵੋਟਾਂ ਪੰਦਰਾਂ ਹਜ਼ਾਰ ਵੋਟ, ਮੈਨੂੰ ਲੱਗਦਾ ਜੇ ਮੈਂ ਗਲਤ ਨਾ ਹੋਵਾਂ, ਉਹ ਵਧਾ ਕੇ ਤੁਸੀਂ ਜਿਤਾ ਕੇ ਦਿਖਾਇਆ ਵੀ ਤੁਸੀਂ ਸਮਝ ਰੱਖਦੇ ਆ ਵੀ ਪੰਜਾਬ ਦੀ ਸਿਆਸਤ ਕਿੱਥੇ ਖੜੀ ਆ। ਤੇ ਹੁਣ ਉਸੇ ਲਈ ਉਹ ਸਿਆਸਤ, ਨਵੀਂ ਸਿਆਸਤ ਜਿਹੜੀ ਮੁੜ ਸੁਰਜੀਤ ਕਰਨ ਦੀ ਆਪਾਂ ਗੱਲ ਕਰਦੇ ਆ, ਉਹਦੇ ਲਈ ਤੁਹਾਡੇ ਕੋਲੇ ਆਏ ਆ ਤੇ ਉਹਦੇ ਤੇ ਹੀ ਤੁਹਾਡੇ ਨਾਲ ਜਿਹੜੀਆਂ ਵਿਚਾਰਾਂ ਅੱਗੇ ਹੋਣਗੀਆਂ। ਤੇ ਮੈਂ ਇਹੋ ਤੁਹਾਡੇ ਤੋਂ ਇਹ ਵੀ ਅਸੀਂ ਆਸ ਰੱਖਦੇ ਹਾਂ, ਕਿਉਂਕਿ ਜਿਹੜਾ ਅਸੀਂ ਖਰੜਾ ਛਾਪਿਆ ਉਹਨੂੰ ਅਸੀਂ ਖੁੱਲ੍ਹਾ ਰੱਖਿਆ ਇੱਕ ਸਾਲ ਵਾਸਤੇ। ਅਸੀਂ ਇਹ ਨਹੀਂ ਵੀ ਅੰਤਮ ਸੱਚ ਆ ਵੀ ਸਾਨੂੰ ਹੀ ਪਤਾ ਤੁਹਾਨੂੰ ਨਹੀਂ ਪਤਾ, ਕਿਉਂਕਿ ਸਾਡੇ ਨਾਲੋਂ ਵੱਧ ਤੁਹਾਨੂੰ ਜਿਹੜੇ ਗਰਾਊਂਡ ਤੇ ਆ, ਜਿਹੜੇ ਵਿਚਰਦੇ ਆ, ਜਿਹੜੇ ਆਮ ਸੰਗਤ ਆ, ਉਹਨੂੰ ਪਤਾ ਲੋੜਾਂ ਕੀ ਆ। ਉਹ ਟੀਚੇ ਦੇ ਵਿੱਚ ਅਸੀਂ ਤੁਹਾਡੇ ਤੋਂ ਰਾਇਆਂ ਵੀ ਚਾਹਾਂਗੇ ਵੀ ਆਪਾਂ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹ ਆਪਾਂ ਉਹਦੇ ਵਿੱਚ ਸ਼ਾਮਲ ਕਰੀਏ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ, ਸੋ ਮੈਂ ਤੁਹਾਡੇ ਤੋਂ ਇੰਨੀਆਂ ਬੇਨਤੀਆਂ ਕਰਦਾ ਇਜਾਜ਼ਤ ਮੰਗਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।